ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਤੇ ਚੜ੍ਹਦੀ ਕਲਾ ਬਈ ਸਾਰੇ ਭਰਾ ਵਧੀਆ, ਜਾਨਵਰ ਠੀਕ ਹੈ। ਤੇ ਅੱਜ ਆਪਾਂ ਇੱਕ ਬਲੌਗ ਬਣਾਉਣ ਲੱਗੇ ਆ ਫੇਰ। ਤੇ ਚੱਲਦੇ ਆਂ ਭਰਾ ਮੋਨੂ ਦੇ ਘਰੇ। ਤੇ ਆ ਆਪਣੇ ਕਬੂਤਰ ਬਈ ਹਜੇ ਤਾਈਂ ਆਪਾਂ ਕੱਢੇ ਨਹੀਂ ਬਾਹਰ ਤੇ ਲਾ ਰੱਖੇ ਆਪਾਂ। ਹਾਂਜੀ ਬਈ, ਆਪਾਂ ਮੋਨੂ ਭਰਾ ਦੇ ਘਰੇ ਚੱਲੇ ਆ। ਤੇ ਆ ਇੱਕ ਜਾਨਵਰ ਉਹਨੇ ਛੱਡ ਰੱਖਿਆ। ਆ ਖੁੱਡੇ ਆ ਬਾਈ ਦੇ, ਆ ਛੱਡ ਰੱਖਿਆ ਉਹਨੇ ਜਾਨਵਰ ਇੱਕ ਅੱਜ। ਅੱਜ ਘਰੇ ਆ ਉਹ। ਭਰਾ ਨੇ ਉਹ ਬਾਹਰ ਰੱਖੇ ਛਤਰੀਆਂ ਤੇ, ਤੇ ਆਪ ਵੀ ਸ਼ਾਇਦ ਖੜਾ, ਉਹ ਖੜਾ। ਜਾਂਦੇ ਆ ਬਸ ਭਰਾ ਕੋਲੇ। ਧੁੱਪ ਵਧੀਆ ਅੱਜ ਲੱਗੀ ਆ। ਫਰਵਰੀ ਦਾ ਮਹੀਨਾ ਚੜ੍ਹ ਗਿਆ ਬਾਈ ਅੱਜ। ਤੇ ਆ ਲਓ ਜੀ, ਆਪਾਂ ਚੱਲੇ ਆ। ਤਾਂ ਕੀ ਹਾਲ ਆ? ਠੀਕ ਠਾਕ ਆ? ਲਓ ਜੀ, ਆਪਾਂ ਆ ਗਏ। ਤੇ ਭਰਾ ਦੇ ਆ ਬੈਠੇ ਬਾਈ ਕਬੂਤਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਉਸਤਾਦ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਵਧੀਆ ਵਧੀਆ।
ਆ ਖੜਾ ਬਈ ਸਾਡੇ ਮੋਹਲਾਂ ਪਿੰਡ ਦਾ ਉਸਤਾਦ, ਕਹਿੰਦੇ ਨਾਮ ਚੱਲਦਾ ਬੰਦੇ ਦਾ। ਬਾਜ਼ੀਆਂ ਘੱਟ ਛੱਡਦਾ, ਥੋੜਾ ਸਰਵਿਸ ਲੱਗਿਆ ਹੋਇਆ। ਤੇ ਅੱਜ ਘਰੇ ਸੀਗਾ। ਹੋਰ ਘਰੇ ਆ, ਛੁੱਟੀ ਆ?
ਹਾਂ, ਦੋ ਛੁੱਟੀਆਂ, ਸ਼ਨੀ ਤੇ ਐਤਵਾਰ।
ਅੱਛਾ, ਦੋ ਛੁੱਟੀਆਂ। ਫਿਰ ਅੱਜ ਧੁੱਪ ਧੱਪ ਚੰਗੀ ਲੱਗੀ ਜਾਂਦੀ ਹੈ। ਲਓ ਵੀ ਆ ਬੈਠੇ ਕਲਸਰਾ ਕਹਿੰਦੇ। ਕਲਸਰੇ ਯਾਰ ਫਿਰ ਫਾਇਦਾ ਤਾਂ ਹੈ ਨਹੀਂ ਯਾਰ।
ਸ਼ੌਂਕ ਨਾਲ ਰੱਖੇ ਬਾਈ,
ਇਹ ਕਿਹੜਾ ਬਾਜ਼ੀਆਂ ਬੂਜੀਆਂ ਅੱਡਦੇ ਆ, ਘਰੇ ਘਰ ਦੇ ਬਾਜ਼ੀਆਂ ਅੱਡਦੇ ਆ ਤਾਂ।
ਸ਼ੌਂਕ ਨਾਲ ਰੱਖੇ ਹੋਏ ਆ ਯਾਰ। ਦੂਜੇ ਕਬੂਤਰਾਂ ਦੇ ਨਾਲ ਅੜਾ ਦਈਦੇ ਇਹਨਾਂ ਨੂੰ।
ਹੂੰ, ਇੰਨੇ ਕੁ ਬਾਏ ਬਾਹਰ, ਬਾਕੀ ਨਹੀਂ ਕੱਢੇ?
ਬਾਕੀ ਕੱਢਣੇ ਆ ਯਾਰ, ਜਾਲ ਛੋਟਾ।
ਜਾਲ ਛੋਟਾ ਕਿ।
ਦੇਖਦੇ ਹਾਂ, ਅੱਜ ਡੀਵਾਸ਼ਿੰਗ ਕਰਨੀ ਇਹਨਾਂ ਨੂੰ।
ਹਾਂਜੀ, ਕੀ ਹਾਲ ਆ?
ਵਧੀਆ ਜੀ।
ਕਿਵੇਂ ਜਾਨਵਰ ਤੇਰੇ? ਇਹਦੇ ਅੱਡ ਆ ਬਈ, ਆ ਭਰਾ ਦੇ ਅੱਡ ਆ ਕਬੂਤਰ।
ਬੈਠੇ ਆ ਜੀ ਆਪਣੇ ਜਾਨਵਰ।
ਆਪਣੇ ਹੀ ਆ?
ਹਾਂਜੀ।
ਠੀਕ ਹੈ।
ਤਿਆਰੀ ਚੱਲ ਰਹੀ ਆ।
ਤਿਆਰੀ ਚੱਲ ਰਹੀ ਹੈ ਫਿਰ ਬਾਜ਼ੀਆਂ ਦੀ?
ਹਾਂ ਹਾਂ, ਪੂਰੀ ਪੂਰੀ।
ਹੈ ਛੱਡੋਗੇ ਫਿਰ?
ਛੱਡਾਂਗੇ ਜੀ, ਛੱਡਾਂਗੇ।
ਫਰਵਰੀ ਦਾ ਮਹੀਨਾ ਚੱਲ ਪਿਆ ਅੱਜ।
ਹਾਂਜੀ, ਗੇੜੀ ਤੇ ਰੱਖ ਰੱਖੇ ਕਬੂਤਰ ਆਪਾਂ।
ਹਾਂ, ਛੱਡ ਰੱਖਿਆ ਵੇਖ। 3 ਵਜੇ ਕੱਢਾਂਗੇ, ਮਤਲਬ 3 ਵਜੇ ਕੱਢਣੀ ਹੈ ਪਹਿਲੀ ਬਾਜੀ, 3 ਵਜੇ ਹੋਊਗੀ ਸ਼ਾਇਦ।
ਦੇਖਾਂਗੇ ਪੰਗਾ ਲੈ ਕੇ ਬਾਜੀ।
ਹੈ
ਐਤਕੀ 3 ਵਜੇ ਦੇਖਾਂਗੇ, ਛੱਡਾਂਗੇ।
ਮੁਕੇਸ਼ ਦੇ ਬਾਰੇ ਕੀ ਕਹਿਣਾ ਚਾਹਣਾ ਫਿਰ? ਕੀ ਤਿਆਰੀ ਹੈ ਮੁਕੇਸ਼ ਦੀ? ਕਹਿੰਦੇ ਵਾਹਵਾ ਤਿਆਰੀ ਹੈ ਗੰਗਾਨਗਰ ਵਾਲੇ ਦੋਲੇ ਦੀ।
ਤਿਆਰੀ ਹੈਗੀ ਆ, ਤਿਆਰੀ ਸਾਰਿਆਂ ਤਿਆਰੀ।
ਹੈ ਚੰਗੇ ਕਬੂਤਰ ਮੇਰੇ ਹਿਸਾਬ ਨਾਲ ਐਤਕੀ ਇੱਧਰ ਉੱਧਰ ਕੀਤੇ ਆ।
ਕਬੂਤਰ ਹੈਗੇ ਉਹਦੇ ਕੋਲੇ ਆਪਦੇ ਚੰਗੇ ਆ, ਵਧੀਆ ਬੱਚੇ ਬੁੱਚੇ। ਮੈਂ ਜਾ ਕੇ ਆਇਆ, ਚੰਗੇ ਤਿਆਰ ਕਰੀ ਖੜਾ।
ਹੈ ਲੈ ਕਰਾ ਫਿਰ ਕੋਈ ਦਰਸ਼ਨ ਤਾਂ ਕਰਾ ਕਬੂਤਰਾਂ ਦੇ, ਲਿਆ ਬਾਹਰ ਕੱਢ ਕੇ।
ਹਾਂਜੀ ਬਈ।
ਹਾਂਜੀ।
ਆਹ ਦਾ ਭਰਾ ਜੱਗੀ ਨੂੰ ਨਹੀਂ ਦੇਣਾ ਯਾਰ ਕਬੂਤਰ ਤੂੰ, ਹੈਂ? ਬੱਚੇ ਕਢਾਉਣ ਨੂੰ। ਆ ਰੱਤਾ, ਰੱਤੇ ਦਾ ਸ਼ੌਂਕ ਕਰੋ ਬਈ। ਕਬੂਤਰ ਦੱਸੋ ਕਿਵੇਂ ਆ, ਕਮੈਂਟ ਜ਼ਰੂਰ ਕਰੋ ਜੀ ਬਾਈ। ਕਬੂਤਰ ਦੇ ਬਈ ਬੱਚੇ ਮੈਂ ਵੀ ਉਡਾਏ ਆ ਇਸ ਦੇ ਬਈ, ਬਾਜ਼ੀਆਂ ਜਿੱਤੇ ਆ ਤੇ ਬਹੁਤ ਚੰਗਾ। ਅੱਛਾ, ਇਹਦੀ ਮੰਨ ਲਾ ਇਹਦੀ ਧੀ ਨਾਲ ਹੀ ਲਾਤਾ?
ਨਹੀਂ, ਧੀ ਨਹੀਂ ਗਈ।
ਹਾਂ।
ਇਹ ਆਈ ਹੈ, ਜੱਗੀ ਤੋਂ ਆਈ ਹੈ।
ਅੱਛਾ, ਜੱਗੀ ਤੋਂ ਆਈ ਹੈ ਬਈ, 32 ਐਮਐਲ ਵਾਲੇ ਤੋਂ।
32 ਐਮਐਲ ਵਾਲੇ ਤੋਂ।
32 ਐਮਐਲ ਵਾਲੇ ਜੱਗੀ ਤੋਂ ਆਈ ਹੈ ਬਈ।
ਹਾਂ, ਇਹ ਧੰਨੇ ਵਾਲੇ ਚ ਕਹਿੰਦੇ ਇਹ ਵੀ।
ਇਹ ਧੰਨੇ ਵਾਲਿਆਂ ਚੋਂ ਬਈ ਉਹ।
ਆ ਵੀ ਧੰਨੇ ਵਾਲੇ ਚ ਹੀ।
ਭਰਾ ਦਾ ਬਈ ਪ੍ਰੇਮ ਹੈ ਜੱਗੀ ਨਾਲ, 32 ਐਮਐਲ ਵਾਲੇ ਨਾਲ। ਤੇ
ਆ ਬੱਚੇ ਕੱਢੇ ਇੱਥੇ ਲਾਲ।
ਉਸ ਤੋਂ ਜੋੜਾ ਲਿਆਇਆ ਸੀ ਬਈ ਭਰਾ।
ਆ ਲਾਲ ਕਢਾਏ ਆ, ਦੇਣਾ ਉਹਨੂੰ।
ਅੱਛਾ।
ਬੱਚੇ ਸੋਹਣੇ ਕੱਢੇ ਹੋਏ।
ਬੱਚੇ ਬਹੁਤ ਸੁਰਖੇ ਬੱਚੇ ਆ, ਬਹੁਤ ਚੰਗੇ ਆ।
ਲਾਲ ਗੂੜ੍ਹੇ ਹੋ ਜਾਣਗੇ।
ਹਾਂ, ਹੋ ਜਾਣਗੇ।
ਫਿੱਕੇ ਆ ਜੀ।
ਥੋੜਾ ਨਾ ਪਤਾ ਕੀ ਹੈ, ਬੱਚਿਆਂ ਨੂੰ ਧੁੱਪ ਲਵਾਇਆ ਕਰ ਛੋਟੇ ਛੋਟਿਆਂ ਨੂੰ। ਹੁਣ ਥੋੜਾ ਮੌਸਮ ਨਾ ਹੋਰ ਹਿਸਾਬ ਦਾ ਚੇਂਜ ਹੋਈ ਜਾਂਦਾ, ਕੋਈ ਦਿੱਕਤ ਨਾ।
ਆਹ ਧੁੱਪ ਲੱਗੀ ਰਹਿੰਦੀ ਸਾਰੀ ਦਿਨ।
ਇੱਧਰ ਯਾਰ ਹੈ ਤਾਂ ਹੈ ਨਹੀਂ ਕੁਛ। ਕਬੂਤਰੀ ਬਹੁਤ ਚੰਗੀ ਆ ਬਈ ਆਹ। ਤੇ ਇਹ ਵੀ ਬਈ ਕਿਹੜਿਆਂ ਚ ਵੱਜਦੀ ਇਹ?
ਇਹ ਉਹ ਕੀ ਨਾਂ ਲੈਂਦੇ, ਜੱਗੀ ਨੇ ਦਿੱਤੀ ਹੈ ਯਾਰ, ਉਹ ਕਹਿੰਦਾ ਧੰਨੇ ਵਾਲਿਆਂ ਚੋਂ ਹੀ ਆ, ਉਹਦੇ ਉਧਰੋਂ ਬੇਗੇ ਚੋਂ ਹੀ ਆਉਂਦੀ ਆ। ਆਹ ਤਾਂ ਬੇਗੇ ਵਾਲਿਆਂ ਦਾ ਕਬੂਤਰ ਹੈ।
ਹਾਂ, ਆ ਤਾਂ ਬੇਗੇ ਵਾਲਿਆਂ ਚੋਂ ਆ ਬਈ, ਬੇਗੇ ਵਾਲਿਆਂ ਚੋਂ ਆ।
ਉਹਨੇ ਦਿੱਤਾ ਦੂਸਰੇ ਨੇ, ਫੌਜੀ ਨੇ, ਡਰਾਈਵਰ ਆ ਜਿਹੜਾ, ਟਰੱਕ ਡਰਾਈਵਰ।
ਤੇ ਅੱਛਾ, ਉਸਤਾਦ ਤੁਹਾਡਾ?
ਉਸਤਾਦ ਕੀ ਆ, ਉਸਤਾਦ ਹੀ ਮੰਨੋ ਚਲੋ, ਜਿਹਨੇ ਆਪਾਂ ਨੂੰ ਜੀ ਚੀਜ਼ ਦੇਤੀ ਉਸਤਾਦ ਹੀ।
ਹਾਂ ਬਈ, ਬੱਚੇ ਤਾਂ ਬਹੁਤ ਚੰਗੇ ਉੱਡੇ ਦੇ, ਮੈਂ ਸਾਰੇ ਦੇਖੇ ਆ ਨਾ।
ਜੋੜਾ ਦਿੱਤਾ, ਬੱਚੇ ਬਾਜ਼ੀਆਂ ਦੋ ਜਿੱਤੇ ਨਾ, ਆਪਾਂ ਛੱਡੇ ਸੀ, ਇੱਥੇ ਵੀ ਛੱਡੇ ਸੀ, ਆਪਦੇ ਹੱਥੀਂ ਛੱਡੇ ਆ। ਤਿੰਨ ਬਾਜ਼ੀਆਂ ਜਿੱਤੇ ਆ।
ਜਾਂਦੇ ਨਹੀਂ ਤਾਲਿਆਂ ਦਾ ਕਰਾ ਸ਼ੌਂਕ। ਛੱਡਣ ਵਾਲੇ ਕਿਹੜੇ ਕਿਹੜੇ ਪੱਠੇ ਐਤਕੀ?
ਉਹ ਛੱਡਣ ਵਾਲੇ ਛਤਰੀਆਂ ਤੇ।
ਛਤਰੀਆਂ ਦੇ ਬਾਤੇ ਆ ਬੈਠੇ ਤਾਂ ਬਾਤੇ ਯਾਰ, ਥੱਲੇ ਕੋਈ ਦਿਖਾਉਣੇ ਸੀ ਆਪਾਂ ਭਰਾਵਾਂ ਨੂੰ।
ਥੱਲੇ ਉਧਰ ਹੈਗੇ, ਉਹ ਪਿੱਛੇ ਕੱਢ ਦਾਂਗੇ।
ਵਾਹ, ਕੀ ਬਾਤ ਹੈ ਜੀ। ਆਹ ਦੇਖੋ ਕਬੂਤਰ। ਇਹ ਕਿਹੜਾ ਬਈ?
ਇਹ ਜਿਹੜਾ ਕਾਲਾ ਹੈ ਉਹ ਗੋਲੀ ਦਾ, ਗੋਲੀ ਦੇ ਨਾਲ ਜੋੜਾ ਉਹ ਉਹਨੇ ਜੱਗੀ ਨੇ ਦਿੱਤਾ ਆਪਾਂ ਨੂੰ।
ਆ ਵੀ ਬਈ 32 ਐਮਐਲ ਵਾਲੇ ਭਰਾ ਤੋਂ ਆਇਆ ਸੀ ਕਬੂਤਰ।
ਉਹ ਚਿੱਟੀ ਅੱਖ ਵਾਲੀ ਹੈ ਜਿਹੜੀ, ਉਹ ਲਾਲ ਲਾਲ ਕਬੂਤਰ ਨਾਲ।
ਇਹ ਬਈ ਕਿਹੜੇ ਚ? ਇਹ ਵੀ ਧੰਨੇ ਵਾਲਿਆਂ ਚ ਹੀ ਆ।
ਹਾਂ, ਇਹ ਕਾਲੀਆਂ ਕੋਲਾਂ।
ਕੋਲਾਂ ਬਈ ਯਾਰ, ਇਹ ਮੈਨੂੰ ਐ ਲੱਗਦਾ ਵੀ ਬਾਬੇ ਨਿਹੰਗ ਵਾਲਿਆਂ ਚ ਨਹੀਂ।
ਨਿਹੰਗ ਦਾ ਦੇਖ ਯਾਰ, ਆਪਾਂ ਨੂੰ ਜਿੱਥੋਂ ਆਏ ਆਪਾਂ ਤਾਂ ਉਹਨਾਂ ਦੇ ਕਹਾਂਗੇ ਆਪਾਂ।
ਹੈ ਕਿਉਂ ਮੈਂ
ਨਹੀਂ, ਆਪਾਂ ਨਹੀਂ ਕਹਿ ਸਕਦੇਗੇ, ਹੋ ਸਕਦੇ ਆ, ਪਰ ਜਿਨ੍ਹਾਂ ਦੇ ਮੁੱਢ ਤੋਂ ਆਏ ਆਪਾਂ ਤਾਂ ਉਹਨਾਂ ਨੇ ਦਿੱਤਾ।
ਹਾਂ ਆਹ ਕਬੂਤਰੀ, ਅੱਛਾ ਉਹ
ਇਹ ਕਬੂਤਰੀ ਉਹ ਲਾਲ ਕਬੂਤਰ ਨਾਲ ਜੋੜਾ ਦਿੱਤਾ ਆਪਾਂ ਨੂੰ ਬਾਬੇ ਅੱਗੇ ਵਾਲਿਆਂ ਨੇ।
ਬਈ ਹਾਂ ਠੀਕ ਆ, ਉਹ ਰੱਤੇ ਨਾਲ ਆਈ ਸੀ ਬਈ। ਜੋੜਾ ਦੱਸੋ ਜੀ ਕਿਵੇਂ ਲੱਗਿਆ ਤੇ ਕਮੈਂਟ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰੋ ਜੀ ਭਰਾ ਬਣ ਕੇ ਸਾਰੇ, ਠੀਕ ਹੈ ਜੀ। ਤੇ ਕਬੂਤਰ ਦੱਸੋ ਬਈ, ਆ ਕਬੂਤਰ ਹੈ, ਕਾਲਾ ਸ਼ਾਹ ਕਬੂਤਰ ਹੈ ਤੇ ਧੰਨੇ ਵਾਲਿਆਂ ਚ ਵੱਜਦਾ ਬਈ। ਤੇ ਇਹ ਕਬੂਤਰੀ ਬੇਗੇ ਵਾਲਿਆਂ ਚੋਂ ਆ। ਔਰ ਜਿਹੜਾ ਤੁਹਾਨੂੰ ਰੱਤਿਆ ਦਿਖਾਇਆ ਸੀ ਨਾ, ਉਹਦੇ ਨਾਲ ਜੋੜਾ ਲੱਗਿਆ ਹੋਇਆ ਸੀ, ਉਹਦੇ ਨਾਲ ਬੱਚੇ ਦਾ ਬੋਰਡ ਆਈ। ਇਹ ਭਰਾ ਨੇ ਚੇਂਜ ਕਰਤਾ ਜੋੜਾ, ਉਹ ਕਬੂਤਰੀ ਉਹਦੇ ਨਾਲ ਸਿਸਟਮ ਕਰਤਾ ਤੇ ਐਵੇਂ ਕਰਕੇ ਉਲਟ ਪੁਲਟ ਕਰਤਾ ਕੰਮ।
ਤੇ ਮਿਸ ਪਾਤੀ ਬਈ ਹਨਾ।
ਉਹ ਲਾਲ ਬੱਚੇ ਗੋਲੇ ਨਾਲ ਕਢਾਉਂਦੇ, ਕਾਲਾ ਕੱਢ ਦਿੰਦਾ ਨਾ ਗੋਲੀ ਨਾਲ, ਮੈਂ ਕਿਹਾ ਲਾਲ ਕੱਢ ਦੂ ਤਾਂ ਕਰਕੇ ਪਾਇਆ। ਉਵੇਂ ਜੋੜਾ ਫਿਕਸ ਹੀ ਆ, ਬੱਚੇ ਕਢਾਏ ਹੋਏ ਆ, ਉਹ ਬੈਠੇ ਇਹਨਾਂ ਦੇ ਬੇਗੇ ਵਾਲੇ ਦੇ ਤਾਂ ਲਾਲ ਚੀਨੇ।
ਚਲੋ ਵਧੀਆ ਗੱਲ ਆ, ਵਧੀਆ। ਹਾਂ, ਬਾਕੀ ਐਤਕੀ ਯਾਰ ਕਬੂਤਰ ਤਾਂ ਬਹੁਤ ਚੰਗੇ, ਮੇਰੇ ਨਾਲ ਜ਼ਿਆਦਾ ਚੰਗੇ ਕਰ ਲਏ ਤੂੰ।
ਚੰਗੇ ਯਾਰ ਆਪਣੇ ਕੋਲੇ ਹਮੇਸ਼ਾ ਹੀ ਹੁੰਦੇ, ਬਸ ਟਾਈਮ ਹੀ ਨਹੀਂ, ਟਾਈਮ ਨਹੀਂ ਲੱਗਦਾ।
ਹੈਂ? ਨਹੀਂ, ਕਬੂਤਰ ਤਾਂ ਮੇਰੇ ਨਾਲ ਚੰਗੇ ਹੋ ਗਏ ਤੇਰੇ ਕੋਲੇ, ਮੈਨੂੰ ਪਤਾ ਹੈ, ਜਾਂਦੇ ਵੀ ਨਹੀਂਗੇ।
ਇੱਕੋ ਜਿਹਾ ਜੋੜ ਬਣ।
ਲਓ ਬਈ, ਆਹ ਛੱਡਣ ਵਾਲੇ ਆ ਨਾ ਕਬੂਤਰ।
ਹਾਂ, ਛੱਡਣ ਵਾਲੇ ਆ।
ਹਾਂ, ਲੈ ਕੇ ਫੜੀ, ਆ ਵੀ ਛੱਡਣਾ ਆ ਕਬੂਤਰ ਬਈ।
ਹਾਂ,
ਦੇਖੋ ਕਿਹੜਿਆਂ ਚੋਂ ਇਹ, ਵਾਹ ਕੀ ਬਾਤ ਹੈ।
ਇਹ ਕਬੂਤਰ ਬਾਈ ਉਧਰ ਜੋੜਾ ਬੈਠਾ ਆਪਣਾ ਵੱਡਾ, ਉਹਨੇ ਫੜਿਆ ਹੋਇਆ। ਘਰੇ ਦਿਨ ਦੁਨ ਮਾਰਦੇ ਆ ਯਾਰ ਇਹ,
ਪੱਲੇ ਵੇਖੋ ਬਈ, ਬਹੁਤ ਘੈਂਟ ਆ ਕਬੂਤਰ ਦੇ, ਡਾਵਾ ਕਬੂਤਰ ਆ।
ਘਰੇ ਸੁੱਕੇ ਮਾਰ ਜਾਂਦੇ ਦਿਨ ਇਹ।
ਦਿਨ ਤਾਂ ਯਾਰ ਬਈ ਜਦੋਂ ਲੋ ਪੈਂਦੀ ਹੈ ਦਿਨ ਦੁਨ ਤਾਂ ਨਹੀਂ ਵੱਜਦੇ ਮੇਰੇ ਹਿਸਾਬ ਨਾਲ। ਨਹੀਂ ਮੈਨੂੰ ਯਾਰ ਪਤਾ ਕੀ ਹੈ, ਦਿਨ ਵਾਲਾ ਤਾਂ ਯਾਰ ਆਪਾਂ ਦੇਖ ਇਸ ਮੌਸਮ 'ਚ ਤਾਂ ਚਲੋ ਵੱਜ ਜਾਂਦਾ। ਦਿਨ ਤਾਂ ਯਾਰ ਬਈ ਜਦੋਂ ਲੋ ਪੈਂਦੀ ਹੈ ਦਿਨ ਦੁਨ ਤਾਂ ਨਹੀਂ ਵੱਜਦੇ ਮੇਰੇ ਹਿਸਾਬ ਨਾਲ। ਨਹੀਂ ਮੈਨੂੰ ਯਾਰ ਪਤਾ ਕੀ ਹੈ, ਦਿਨ ਵਾਲਾ ਤਾਂ ਯਾਰ ਆਪਾਂ ਦੇਖ ਇਸ ਮੌਸਮ 'ਚ ਤਾਂ ਚਲੋ ਵੱਜ ਜਾਂਦੇ, ਮੈਂ ਆਪਾਂ ਐ ਨਹੀਂ ਕਹਿੰਦੇ ਕਿ, ਪਰ ਲੋਵਾਂ ਦੇ ਵਿੱਚ ਬਈ ਯਾਰ ਕਿੱਥੋਂ ਦਿਨ ਵੱਜੂਗਾ ਯਾਰ ਕਬੂਤਰ।
ਹੁਣ ਤੂੰ ਵੀਡੀਓ ਬਣਾ ਰਿਹਾ ਨਾ, ਵੀਡੀਓ ਬਣਾ ਰਿਹਾ ਮੇਰੀ ਤੂੰ?
ਮੈਂ ਗੱਲ ਕਰ ਰਿਹਾ ਇੱਕ, ਪਤਾ ਮੇਰੀ
ਨਹੀਂ ਨਹੀਂ, ਮੈਂ ਤੈਨੂੰ ਦੱਸ ਰਿਹਾ ਹੁਣ ਇਹ ਵੀਡੀਓ, ਇਹ ਤੂੰ ਵੀਡੀਓ ਬਣਾਏ ਆ ਤੂੰ, ਇਹ ਤਾਂ ਹੈ ਨਹੀਂ ਵੀ ਕੋਈ ਤੂੰ ਬਾਹਰ ਦਾ ਬੰਦਾ, ਮੇਰੇ ਪਿੰਡ ਦਾ ਹੀ ਆ ਤੂੰ, ਦੇਖ।
ਨਹੀਂ, ਮੈਂ ਇੱਕ ਮਿੰਟ ਮੈਂ ਗੱਲ ਕਰਦਾ, ਆਪਾਂ ਜਾਨਵਰ ਤੇ ਭਰੋਸਾ ਨਹੀਂ ਕਰਦੇ ਹੈਂ।
ਹਾਂ, ਨਹੀਂ ਭਰੋਸਾ ਨਹੀਂ, ਜਿਹੜੇ ਮਾਰਦੇ ਆ, ਮਾਰਦੇ ਹੀ ਯਾਰ।
ਨਹੀਂ, ਤੂੰ ਮੇਰੀ ਗੱਲ ਸੁਣ ਇੱਕ ਵਾਰੀ, ਮੇਰੀ ਗੱਲ ਸੁਣ ਵੀ ਮਤਲਬ ਇਹ ਹੈ ਵੀ ਆਪਾਂ ਦਿਨ ਦਾ ਆਪਾਂ ਕਹਿ ਨਹੀਂ ਸਕਦੇ, ਕਿਉਂ ਪਤਾ ਕੀ ਚੱਕਰ ਆ?
ਤੂੰ ਗੋਲਾ ਦੇਖਿਆ ਸੀ ਮੇਰਾ, ਉਹਦਾ ਭਰਾ ਸਕਾ ਹੈ
ਹਾਂ, ਉਹ ਮਾਰਦਾ ਸੀਗਾ, ਮੈਂ ਮੰਨਦਾ ਯਾਰ, ਮੈਂ ਮੰਨਦਾ ਉਹ ਮਾਰਦਾ ਸੀ ਦਿਨ ਲੋਆਂ 'ਚ, ਮੈਂ ਮੰਨਦਾ ਤੇਰੇ ਕਬੂਤਰ ਤਕੜੇ ਆ, ਮੈਂ ਨਹੀਂ ਕਹਿੰਦਾਗਾ, ਠੀਕ ਹੈ। ਪਰ ਗੱਲ ਇਹ ਹੈ ਯਾਰ ਬਈ, ਪਤਾ ਕੀ ਹੈ, ਦੇਖ ਸਿਸਟਮ ਹੁੰਦਾ ਯਾਰ ਹਨਾ ਕਬੂਤਰ ਦਾ ਵੀ, ਆਪਾਂ ਲੋਆਂ ਦੇ ਵਿੱਚ ਕਹਿ ਦਈਏ ਵੀ ਪੂਰਾ ਦਿਨ ਬਈ ਹਨਾ, ਅਗਲੇ ਬੰਦੇ ਆਪਾਂ ਨੂੰ
ਬਾਈ ਯਾਰ। ਦੇਖ ਮੈਂ ਤਾਂ ਮਰਾਏ, ਅਗਲਿਆਂ ਦੀ ਅਗਲੀ ਆ, ਆਪਣੇ ਤਾਂ
ਨਹੀਂ, ਮੈਨੂੰ ਕਮੈਂਟ ਕਰਨਗੇ ਬੰਦੇ, ਕਹਿਣਗੇ ਯਾਰ ਦਿਨ ਵਾਲੇ ਫਿਰ ਚੱਲ ਦੇਖਾਂਗੇ, ਬਾਜ਼ੀਆਂ ਤੇ ਮੈਂ ਜਾਣਾ ਹੁੰਦਾ ਹੈਂ।
ਨਹੀਂ, ਆਪਣੇ ਕੋਲ ਟਾਈਮ ਨਹੀਂ ਹੁੰਦਾ ਬਾਈ, ਜਦੋਂ ਹੁੰਦਾ ਟਾਈਮ ਉਦੋਂ ਅਲੱਗ ਗੱਲ ਆ।
ਹਾਂ ਨਹੀਂ ਮੈਂ
ਘਰੇ ਮੇਰੇ ਦਿਨ ਮਾਰਦੇ ਆ, ਲੋਕਾਂ ਦੇ ਮਾਰਦੇ, ਮੇਰੇ ਇਕੱਲੇ ਦੇ ਕਿਉਂ ਮਾਰਦੇ ਆ? ਸਾਰਿਆਂ ਦੇ ਮਾਰਦੇ ਭਰਾਵਾਂ ਦੇ।
ਚਲੋ ਕੋਈ ਗੱਲ ਨਹੀਂ ਬਈ, ਵਧੀਆ ਗੱਲ ਆ, ਮੈਂ ਤਾਂ ਕਹਿੰਦਾ ਬਹੁਤ ਚੰਗੀ ਗੱਲ ਆ ਇਹ ਤਾਂ ਹੈਂ।
ਮੇਰੇ ਤਾਂ ਬਥੇਰੇ ਟੱਪੇ ਹੋਏ ਆ ਘਰੇ ਖੜੇ ਖੜੇ।
ਹਾਂ ਮੈਨੂੰ ਪਤਾ ਤੇਰੇ ਬਾਈ ਮਰੇ ਵੀ ਕਬੂਤਰ ਬਹਿ ਉੱਡ ਕੇ ਗਰਮੀਆਂ ਚ ਲੋਆਂ ਚ, ਮੈਨੂੰ ਪਤਾ ਇਹ ਚੀਜ਼ ਦਾ।
ਤੇ ਤੂੰ ਆਪ ਵੀ ਸੰਭਾਲਿਆ ਸੀ ਪਿਛਲੇ ਵਾਰ ਨੂੰ।
ਮੈਂ ਸਾਂਭੇ ਦੋ ਤਿੰਨ ਕਬੂਤਰ ਤੇਰੇ, ਮੈਂ ਚੱਕ ਕੇ ਲਿਆ ਸਾਂਭੇ ਲਿਜਾ ਕੇ ਗਰਮੀਆਂ ਚ ਲੋਆਂ ਚ। ਹਾਂ ਜ਼ੋਰ ਤਾਂ ਮੈਂ ਮੰਨਦਾ ਉੱਡਦੇ ਤੇਰੇ ਸਭ ਤੋਂ ਜ਼ਿਆਦਾ ਉੱਡਦੇ ਆ ਕਬੂਤਰ ਤਾਂ, ਉਹ ਤਾਂ ਕੋਈ ਗੱਲ ਹੀ ਨਹੀਂ।
ਆ ਚੀਨਾ ਫੜਿਆ ਸੀ ਆਪਾਂ,
ਹਾਂ ਕਬੂਤਰ ਹੀ ਬਹੁਤ ਚੰਗਾ।
ਸਾਰੇ ਫੜੀ ਆ, ਉਹਦਾ ਪੱਠਾ ਏ ਪੱਠੇ।
ਦੂਸਰਾ ਵਾਲੇ ਹੈ ਨਹੀਂ ਠੰਡੇ ਮੌਸਮ ਤਿੰਨ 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 ਘੰਟੇ ਵਾਲੇ ਹੈਂ।
ਮੈਂ ਕੱਢਦਾ ਹੀ ਨਹੀਂ, ਮਾਰਚ ਤੋਂ ਬਾਅਦ ਕੱਢੂੰਗਾ ਇਹਨਾਂ ਨੂੰ।
ਉਹ ਸ਼ਾਖਾ ਕਬੂਤਰ ਦਿਖਾ।
ਹਾਂ,
ਹੁਣ 3 ਵਜੇ ਕਿੰਨੇ ਵਜੇ ਬਾਜੀ ਬੰਦ ਹੋਈ ਸੀ? ਜੇ ਲਾਸਟ ਬਾਜੀ ਛੱਡੀ ਸੀ ਤੁਸੀਂ 12 ਵਜੇ,
ਕਿਵੇਂ ਲਾਸਟ ਤਾਂ ਨਿਬੜ ਗਈ ਸੀ। ਹਾਂ, ਉਹ ਪ੍ਰੀਤ ਭਾਈ ਜਿੱਤਿਆ ਸੀਗਾ।
12 ਕੇ 12:30
ਹਾਂ, ਉਦੋਂ ਕਬੂਤਰ ਲੰਘ ਗਏ ਸੀਗੇ ਯਾਰ। ਕਬੂਤਰਾਂ ਨੇ ਦਿਨ ਲਾਇਆ ਸੀ ਉਵੇਂ ਤਾਂ।
ਉਹਦੇ ਘਰੇ ਉੱਡੀ ਜਾਂਦਾ ਸੀ।
ਹਾਂ, ਉਦੋਂ ਦਿਨ ਲਾਇਆ ਇਹ ਸ਼ਾਖਾ।
ਹਾਂ ਕਬੂਤਰ ਉੱਡ, ਹਾਂ ਉਹਦੇ ਘਰੇ ਉੱਡਿਆ ਸੀ ਨਾ।
ਓ ਯਾਰ ਪਤਾ ਕੀ ਗੱਲ ਆ, ਦੇਖ ਮੈਨੂੰ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਬਾਹਰ ਛੱਡੇ ਦਾ ਅਲੱਗ ਗੱਲ ਆ, ਠੀਕ ਹੈ। ਬਾਹਰ ਛੱਡਦੇ ਨਾ ਬਗਾਨੇ ਪਿੰਡ ਠੱਲਣਾ ਕਬੂਤਰ ਬਹੁਤ ਔਖਾ, ਠੀਕ ਹੈ। ਇਹ ਚੀਜ਼ ਤਾਂ ਆਪਾਂ ਨੂੰ ਪਤਾ।
ਨਹੀਂ ਉਹ ਜਿਹੜੇ ਮੈਂ ਤਾਂ ਨਹੀਂ ਕਹਿੰਦਾ ਵੀ ਘਰੇ, ਉਹ ਆਪਣੇ ਤਾਂ ਘਰੇ ਦੱਸਦੇ ਆ ਵੀ ਇੰਨੀ ਕੁ ਉੱਡਦੇ ਆ।
ਹਾਂ ਯਾਰ, ਉਦੋਂ ਤਾਂ ਹੁਣ ਮੇਰੀ ਗੱਲ ਸੁਣ, ਘਰੇ ਤਾਂ ਆਪਾਂ ਕਹਿ ਦਈਏ ਹਨਾ, ਤੇ ਉਹ ਗੱਲ ਵੱਖਰੀ ਹੁੰਦੀ ਮੰਨਦਾ, ਬਾਹਰ ਬਗਾਨੇ ਥਾਂ ਛੱਡਣਾ ਕਬੂਤਰ ਵੀ ਬਹੁਤ ਔਖਾ।
ਇਹ ਸ਼ਾਖਾ ਮਾਂ ਇਹਦੀ ਚਿੱਟੀਆਂ ਦੀ ਹੈ, ਪਿਓ ਇਹਦਾ ਕਾਲੀਆਂ ਦਾ, ਪਰ ਕੱਢਦੇ ਸ਼ਾਖੀ ਹੈ।
ਹੈਂ। ਹੈਂ, ਵਧੀਆ ਕਬੂਤਰ ਦਾ ਹੀ ਮਾੜਾ ਜਿਹਾ ਨੇੜੇ ਕਰੀ।
ਚਿੱਟੀਆਂ ਅੱਖਾਂ ਦਾ ਨਾ।
ਚਿੱਟੀਆਂ ਅੱਖਾਂ ਦਾ ਵੱਡੇ ਦਾ।
ਇਹ ਉਹ ਕਬੂਤਰ ਉਹਦਾ ਭਰਾ ਉਹ,
ਹੂੰ
ਸੁੱਖੇ ਵਾਲੇ ਕਬੂਤਰ ਦੇ
ਪਰ ਕਬੂਤਰ ਦਾ ਇੱਕ ਮੇਰੇ ਕੋਲ ਜੋੜਾ, ਉਹਦਾ ਗਾਂ ਬੱਚੇ ਦਾ ਗਾਂ ਬੱਚਾ ਹੈ।
ਦਾ ਬੱਚਾ। ਅੱਛਾ, ਉਹ ਜਿਹੜਾ ਆ ਗੁਟਕੀ ਨੇ ਇੱਧਰ ਕਾਲੀਆਂ
ਹੂੰ
ਉਹ ਉੱਡ ਜਾਂਦਾ ਸ਼ਾਖਾ।
ਅੱਖਾਂ ਵਾਲਾ ਉਹਦਾ ਕਿ ਆਪਦੇ ਤੇ ਲੈ ਕੇ ਗਿਆ ਕਬੂਤਰ।
ਹੂੰ।
ਇਹ ਬਰੜਾ ਇਹ ਪੱਟਿਆ ਹੋਇਆ।
ਡੱਬਾ
ਹਾਂ ਇਧਰ ਟੱਪ ਜੇ, ਐ ਇਧਰ ਹੀ ਗੰਢ ਜੀ ਹੱਥੀ ਨਹੀਂ ਹੁੰਦੀ।
ਨਹੀਂ ਵੀ ਆਹ ਡੱਬਾ ਕਬੂਤਰ ਚੰਗਾ ਯਾਰ, ਹਨਾ। ਆਹ ਡੱਬੇ ਦਾ ਕਰੋ ਬਈ, ਪੱਟ ਸਰ ਕਰਤਾ। ਇਹ ਮਤਲਬ ਯਾਰ ਨੀਵੀਂ ਚੱਲਦਾ ਨਹੀਂ ਉੜਦਾ, ਬੱਚਾ ਇਸ ਜੋ ਬੜਾ ਕਾਲੀ ਤੇ ਬਈ ਚਿੱਟੀ ਦਾ।
ਠੀਕ ਜਿਹੀ ਖੜ ਜਾਂਦਾ, ਵਧੀਆ ਚੱਲਦਾ।
ਲੈ ਸ਼ੌਂਕ ਕਰੋ ਭਰਾ, ਵਾਹ ਕੀ ਬਾਤ ਹੈ।
ਇਹਦਾ ਪਿਓ ਟੱਪ ਗਿਆ, ਉਤਰੇ ਨਹੀਂ।
ਤੂੰ ਵੱਡਾ ਕਬੂਤਰ ਕਿਉਂ ਪੱਟ ਸਰ ਕੀਤਾ ਫਿਰ?
ਕਿਹੜਾ
ਵੱਡਾ ਕਿਉਂ ਉਡਾਇਆ ਕਬੂਤਰ?
ਉਹ? ਇਹਦਾ ਪਿਓ ਬੱਚਾ ਸੀਗਾ ਘਰ ਦਾ,
ਚਲੋ ਵਧੀਆ ਗੱਲ ਆ।
ਉਤਰੇ ਨਹੀਂ ਖੜਾ। ਹੁਣ ਆਹ 4 ਵਜੇ ਲਾ ਕੇ ਗਿਆ ਸੀ ਉਹਦੇ ਮੈਂ ਇੱਕ ਦਿਨ।
ਆ ਖੱਟੀਆਂ ਦਾ।
ਹਾਂ 4 ਵਜੇ ਗਰਮੀ ਚ ਪੱਠਾ ਸੀਗਾ ਉਸ ਟਾਈਮ, ਕਲੀਆਂ ਤੇ ਸੀਗਾ, ਝਾੜ ਚੁੱਡੀ ਜਾਂਦਾ ਸੀ।
ਹੂੰ ਹੂੰ। ਕਬੂਤਰ ਵੀ ਬਹੁਤ ਚੰਗਾ ਯਾਰ, ਕਬੂਤਰ ਤਾਂ ਚੰਗੇ ਆ ਤੇਰੇ ਕੋਲੇ, ਐ ਆਪਾਂ ਐ ਤਾਂ ਨਹੀਂ ਕਹਿੰਦੇ, ਹਾਂ ਮੰਨਦਾ ਮੈਂ ਉੜਦੇ ਆ, ਠੀਕ ਹੈ। ਬਹੁਤ ਚੰਗਾ ਕਬੂਤਰ ਆ ਵੀ।
ਇਹ ਛੱਡਣਾ ਫੁੱਲ ਗਰਮੀ ਚ।
ਦਿਖਾਈ ਪੱਲੇ, ਦਿਖਾਈ ਮਾੜੇ ਜਿਹੇ। ਘੈਂਟ ਆ ਕੰਮ।
ਹਾਂ ਪੰਜੇ ਆ
ਪੰਜੇ ਪੁੰਜੇ ਵੀ ਠੀਕ ਵਧੀਆ, ਘੈਂਟ ਨਾ। ਜਾਨਵਰ ਤਾਂ ਤੂੰ ਚੰਗੇ ਬਣਾ ਲਏ ਤੇ ਕੋਈ ਨਹੀਂ, ਚੱਲ ਆਪਾਂ ਦੇਖ ਲਾਂਗੇ ਤਾਂ ਮੇਰੇ ਕੋਲ ਵੀ ਜਾਨਵਰ ਵੇਖਾਂ ਕੀ ਹਿਸਾਬ ਆ। ਤਕੜੇ ਬਣਾ ਲਏ ਵੈਸੇ, ਮੈਂ ਕਹਿ ਸਕਦਾ ਵੀ ਮੇਰੇ ਨਾਲ ਤਕੜੇ ਆ ਤੇਰੇ ਕੋਲੇ। ਹੈਂ
ਆਪਣੇ ਕੋਲ ਇੱਕ ਹੀ ਜੋੜਾ ਆ, ਬਾਕੀ ਸਭ ਫੜੇ ਹੋਏ ਆ।
ਹੈਂ ਉਹਦਾ।
ਉਹ ਹੀ ਕਰਚਕਾ ਤੋਂ ਦੂਸਰੇ ਤੋਂ 32 ਐਮਐਲ ਵਾਲੀ ਜੱਗੀ ਤੋਂ, ਇੱਕੋ ਬਾਬੇ ਤੋਂ।
ਹੂੰ ਹੂੰ।
ਆ ਕਬੂਤਰ ਦੀਆਂ ਅੱਖਾਂ ਦੇਖੋ ਨਾ, ਖੱਟੀਆਂ ਨਾ ਹਰੀਆਂ ਅੱਖਾਂ ਨੇ, ਹਰੀਆਂ ਅੱਖਾਂ ਦਾ ਹੈ।
ਦਿਖਾਈ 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 ਇੱਥੋਂ ਤੱਕ, ਹਾਂ ਹਰੀਆਂ ਅੱਖਾਂ ਦਾ ਨਾ, ਹੋਰ ਹੀ ਮਾਰਦਾ ਨਾ।
ਹਾਂ ਹਰੀ, ਹਾਂ
ਲੈ ਪਰ ਪੱਲੇ ਵੀ ਦਿਖਾ ਦੇ ਫਿਰ, ਪਰ ਪੱਲੇ ਚੈੱਕ ਕਰੋ
ਪਿਓ ਦੇ ਤਾਂ ਇਹਦੇ ਬੱਚੇ ਛੱਡੇ ਹੋਏ, ਮਾਂ ਦੀ ਇਹਦੇ ਵੀ ਛੱਡੇ ਹੋਏ, ਪਰ ਐਤਕੀ ਜੋੜਾ ਸੈੱਟ ਕਰਕੇ ਦੂਜੂ ਕਰਕੇ ਲਾਇਆ।
ਯਾਰ। ਕਮੈਂਟਾਂ ਦੇ ਵਿੱਚ ਕਈ ਕਬੂਤਰ ਬੰਦੇ ਮੰਗਦੇ ਆ, ਹੁਣ ਆਪਾਂ ਸ਼ੌਂਕ ਕਰਾਉਣੇ ਆ ਨਾ।
ਕੋਈ ਦਿੱਕਤ ਨਹੀਂ, ਸੇਲ ਵੀ ਕਰ ਦਾਂਗੇ ਆਪਾਂ।
ਹੈਂ,
ਨਾਲ ਡਾ ਕੇ ਰੇਟ ਡਾ ਕੇ ਦਿਖਾਵਾਂਗੇ ਤੇ ਰੇਟ ਡਾ ਕੇ ਲਵਾਂਗੇ, ਦਿਖਾਵਾਂਗੇ।
ਠੀਕ ਹੈ।
ਅਗਰ ਕਿਸੇ ਨੂੰ ਜ਼ਰੂਰਤ ਹੋਵੇ ਜਦੋਂ ਮਰਜ਼ੀ ਆ ਜਾਏ ਮਈ ਜੂਨ ਦੇ ਵਿੱਚ ਵੀ, ਬਈ ਆਪਾਂ ਡਾ ਕੇ ਦਿਖਾਓ ਕਬੂਤਰ।
ਹਾਂਜੀ ਬਈ,
ਹਾਂਜੀ।
ਦਿਖਾਈ ਕਬੂਤਰ। ਤੇ ਮੈਨੂੰ ਐਂ ਦੱਸ ਯਾਰ ਵੀ ਮੈਂ ਨਾ ਵੀਡੀਓ ਬਣਾਉਣਾ ਹੁੰਦਾ ਤੇ ਕਈ ਭਰਾ ਕਮੈਂਟਾਂ 'ਚ ਮੈਨੂੰ ਕਹਿੰਦੇ ਆ ਵੀ ਕਬੂਤਰ ਸੇਲ ਆ, ਕੀ ਹਿਸਾਬ ਕਿਤਾਬ ਆ। ਤੇ ਆਪਾਂ ਯਾਰ ਮੈਂ ਤਾਂ ਕਿਉਂ ਅਲੱਗ-ਅਲੱਗ ਥਾਂ ਥਾਂ ਤੇ ਜਾ ਜਾ ਕੇ ਖੁੱਡਿਆਂ 'ਚ ਵੀਡੀਓ ਬਣਾਉਣਾ। ਤੇ ਜੇ ਮੰਨ ਲਾ ਵੀ ਮੈਨੂੰ ਕੋਈ ਕਮੈਂਟ ਆਇਆ ਕੋਈ ਤੇਰੇ ਕਬੂਤਰਾਂ ਦਾ ਵੀ ਸੇਲ ਹੈ, ਹੈ
ਕੋਈ ਦਿੱਕਤ ਨਹੀਂ, ਕਰਦਾ ਸੇਲ। ਉਡਾ ਕੇ ਦੇਵਾਂਗੇ ਨਾਲ। ਉਡਾ ਕੇ ਲੈ ਜਾਵੇ ਬੰਦਾ ਆਪਣੇ ਤੋਂ।
ਆ ਕਬੂਤਰ ਦੇਖ, ਸ਼ੌਂਕ ਕਰੋ ਬਈ।
ਉਹਦਾ ਭਰਾ ਹੀ ਹੈ। ਇੱਕ ਜੋੜੇ ਦੇ ਆ, ਖੱਟੀਆਂ ਦਾ ਖਰੀਆਂ ਦਾ।
ਠੀਕ ਹੈ ਜੀ,
ਜਦੋਂ ਮਰਜ਼ੀ ਆ ਜੇ ਬਈ, ਕਹਦੇ ਵੀ ਉਡਾ ਕੇ ਦਿਖਾ ਦੇ, ਉਡਾ ਕੇ ਦਿਖਾ ਦਾਂਗੇ।
ਠੀਕ ਹੈ ਬਾਈ। ਚਲੋ ਹਾਂ, ਆਪਾਂ ਦੱਸ ਦਾਂਗੇ, ਕਮੈਂਟਾਂ ਚ ਆਉਣਗੇ ਤਾਂ ਆਪਾਂ ਕਹਿ ਦਾਂਗੇ।
ਆ ਪਿਛਲੇ ਸਾਲ ਤੂੰ ਆਪ ਹੀ ਦੇਖਿਆ, ਦਿਨ ਮਾਰਦਾ ਸੀ, ਬੱਚਾ ਸੀ ਉਸ ਟਾਈਮ ਇਹ।
ਹਾਂ, ਆਹ ਕਬੂਤਰ ਬਹੁਤ ਉੱਡਿਆ, ਮੈਨੂੰ ਪਤਾ ਤੇਰੇ ਕੋਲੇ ਰੱਤਾ। ਸ਼ੌਂਕ ਕਰਾ ਮਾੜਾ ਜਿਹਾ ਇਹਦਾ।
ਇਹਨੂੰ ਵੀ ਛੱਡਾਂਗੇ ਬਾਜੀ।
ਲਓ ਜੀ, ਚੈੱਕ ਕਰੋ।
ਸਾਲ ਦਾ ਕੋਈ ਪੁੱਤਰ ਹੋ ਗਿਆ ਇਹ, ਪਿਛਲੀਆਂ ਗਰਮੀਆਂ ਦਾ ਇਹ। ਛੱਡਣ ਵੇਲੇ ਝਾੜ ਚ ਆ ਗਿਆ ਸੀ, ਪੱਠਾ ਸੀ।
ਮਾੜਾ ਦਿਖਾਈ ਸ਼ੌਂਕ, ਪੱਲੇ ਦਿਖਾ। ਵਾਹ, ਦੇਖਿਆ ਮੈਂ, ਚੰਗਾ ਯਾਰ, ਮੈਨੂੰ ਪਤਾ ਇਹ ਚੀਜ਼ ਬਹੁਤ ਚੰਗਾ।
ਇਹ ਤਾਂ ਤੂੰ ਉੜਦਾ ਦੇਖੀ ਆ। ਐਤਕੀ ਛੱਡਾਂਗੇ ਇਹਨੂੰ।
ਸਾਲ ਦਾ ਹੋ ਗਿਆ ਹੁਣ ਤਾਂ, ਬਹੁਤ ਸੋਹਣਾ ਉੱਡੂ ਇਹ, ਹੁਣ ਤਾਂ ਉਮਰ ਪਾ ਗਿਆ ਯਾਰ। ਦਿਖਾਈ, ਨੇੜੇ ਕਰੀ। ਕਬੂਤਰ ਚੈੱਕ ਕਰੋ ਬਾਈ ਜੀ, ਘੈਂਟ ਲੱਗਿਆ ਤਾਂ ਦੱਸੋ ਇਹ ਜਰੂਰ। ਠੀਕ ਹੈ ਭਰਾ, ਓਕੇ ਜੀ ਸਾਰੇ ਭਰਾਵਾਂ ਨੂੰ। ਤੇ ਮੈਂ ਵੀ ਕਰਦਾ ਜਾ ਕੇ ਹੁਣ ਤਿਆਰੀ।
ਧੁੱਪ ਲਵਾਉਣੀ ਅੱਜ ਯਾਰ ਇਹਨਾਂ ਨੂੰ।
ਹਾਂਜੀ ਬਾਈ, ਆਪਾਂ ਵੀ ਕਰਦੇ ਹਾਂ ਤਿਆਰੀ ਜਾ ਕੇ, ਕੁਛ ਧੁੱਪਾਂ ਧੱਪਾਂ ਲਵਾਉਣੇ ਅੱਜ। ਤੇ ਕਰੋ ਜੇ ਭਰਾ ਸ਼ੇਅਰ ਜਰੂਰ ਕਰੋ ਜੀ ਵੀਡੀਓ, ਤੇ ਲਾਈਕ ਕਰੋ ਜੀ ਜਰੂਰ, ਤੇ ਸਬਸਕ੍ਰਾਈਬ ਕਰੋ ਜੀ ਭਰਾ। ਧੰਨਵਾਦ।